ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਵਾਰਡ ਨੰਬਰ ਤੇਰਾਂ ਤੇ ਚੌਦਾਂ ਵਿੱਚ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਆਓ ਗੱਲ ਕਰਦੇ ਹਾਂ ਇੱਥੋਂ ਦੇ ਆਏ ਪ੍ਰਬੰਧਕਾਂ ਨਾਲ ਤੇ ਤੁਹਾਨੂੰ ਦਿਖਾਉਂਦੇ ਕੁਝ ਤਸਵੀਰਾਂ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ।
ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ।
ਹੇ ਪਰਮੇਸ਼ਰ ਜੀ, ਸਾਰਾ ਕੁਝ ਤੇਰੇ ਵੱਸ ਹੈ। ਭੈ ਕੋ ਅੰਤ ਹੈ ਸੁਖਵਾਸ, ਭੈ ਕੋ ਚੱਲੈ ਹੱਥ ਤੇਰੇ ਹੱਥ। ਸਾਰਾ ਕੁਝ ਤੇਰੇ ਭੈ ਦੇ ਵਿੱਚ ਹੈ। ਹਰ ਇੱਕ ਨਿਰਣਤਾ ਪਰਮੇਸ਼ਰ ਦੇ ਹੁਕਮ ਦੇ ਅਧੀਨ ਹੈ। ਪਰ ਮੇਰੀ ਗਾਂਧੀ ਭਗਤ ਛਡਾਵੇ ਨਾ ਤੂੰ ਆਵੈ ਵਸ ਛੂਟੈ। ਪਰਮੇਸ਼ਰ ਹੈ ਜਿਹੜਾ, ਉਹ ਭਗਤਾਂ ਦੇ ਵੱਸ। ਮਹਾਰਾਜ ਕਹਿੰਦੇ, ਨਾ ਤੂੰ ਆਵੈ ਵਸ ਬਹੁਤ ਚੜਾਵਣੈ, ਨਾ ਤੂੰ ਆਵੈ ਵਸ ਵੇਦ ਪੜਾਵਣੈ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਬੰਦਾ ਕਹਿੰਦਾ ਬੜੇ ਯਤਨ ਕਰਦਾ, ਮਹਾਰਾਜ ਕਹਿੰਦੇ ਨਾ ਤੂੰ ਆਵੈ ਵਸ ਬਹੁਤ ਚੜਾਵਣੈ, ਬੜੇ ਯਤਨਾਂ ਦੇ ਨਾਲ ਪਾਇਆ ਨਹੀਂ ਜਾ ਸਕਦਾ। ਨਾ ਤੂੰ ਆਵੈ ਵਸ ਵੇਦ ਪੜਾਵਣੈ, ਜੇ ਕੋਈ ਬੰਦਾ ਪੜ੍ਹ ਪੜ੍ਹ ਜਾਵੇ, ਬਹੁਤਾ ਗਿਆਨਵਾਨ ਹੋ ਜਾਵੇ, ਫਿਰ ਪਰਮੇਸ਼ਰ ਨੂੰ ਪਾ ਸਕਦਾ। ਮਹਾਰਾਜ ਕਹਿੰਦੇ ਨਹੀਂ, ਨਾ ਤੂੰ ਆਵੈ ਵਸ ਵੇਦ ਪੜਾਵਣੈ, ਨਾ ਤੂੰ ਆਵੈ ਵਸ ਤੀਰਥ ਨਹਾਈਐ। ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਨ ਨਾਲ ਵੀ ਕਹਿੰਦੇ ਪਰਮੇਸ਼ਰ ਦੀ ਪਰਮੇਸ਼ਰ ਨੂੰ ਵਸ ਨਹੀਂ ਕੀਤਾ ਜਾ ਸਕਦਾ। ਤੇ ਨਾ ਤੂੰ ਆਵੈ ਵਸ ਧਰਤੀ ਧਾਈਐ, ਕਹਿੰਦੇ ਪੂਰਾ ਭਾਵੇਂ ਧਰਤੀ ਦਾ ਭ੍ਰਮਣ ਕਰ ਲੈ। ਨਾ ਤੂੰ ਆਵੈ ਵਸ ਕਿਤੈ ਸਿਆਣਪ ਹੈ, ਬਹੁਤੀਆਂ ਸਿਆਣਪਾਂ ਨਾਲ ਵੀ ਪਰਮੇਸ਼ਰ ਵਸ ਨਹੀਂ ਆਉਂਦਾ। ਤੇ ਨਾ ਤੂੰ ਆਵੈ ਵਸ ਬਹੁਤਾ ਦਾਨ ਦੇ, ਬੰਦਾ ਕਹਿੰਦਾ ਗੁਰੂ ਘਰ ਦਾਨ ਦੇ ਦਈਏ, ਸ਼ਾਇਦ ਗੁਰੂ ਖੁਸ਼ ਹੋ ਜਾਵੇ, ਪਰ ਨਹੀਂ। ਮਹਾਰਾਜ ਕਹਿੰਦੇ ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਅਖੀਰ ਦੇ ਅੰਦਰ ਫੈਸਲਾ ਕਰਦੇ, ਕਹਿੰਦੇ ਸਭ ਕੋ ਤੇਰੇ ਵਸ, ਸਾਰਾ ਕੁਝ ਤੇਰੇ ਵਸ ਦੇ ਅੰਦਰ ਹੈ, ਪਰ ਤੂੰ ਕਿਹਦੇ ਵਸ ਹੈ? ਤੂੰ ਭਗਤਾਂ ਕੇ ਵਸ ਭਗਤਾਂ। ਐਸੇ ਬ੍ਰਹਮ ਗਿਆਨ ਦੇ ਪੁਜਾਰੀ, ਬ੍ਰਹਮ ਗਿਆਨ ਦੀ ਪਦਵੀ ਨੂੰ ਪ੍ਰਾਪਤ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਮਹਾਰਾਜ, ਤੇ ਉਹਨਾਂ ਨੇ ਪਰਮੇਸ਼ਰ ਨੂੰ ਵਸ ਕੀਤਾ ਹੋਇਆ ਸੀ। ਆਪਾਂ ਉਹਨਾਂ ਦੀ ਪਾਵਨ ਪ੍ਰਕਾਸ਼ ਦਿਹਾੜਿਆਂ, ਜਨਮ ਦਿਹਾੜਿਆਂ ਦੇ ਅੰਦਰ ਜੁੜ ਬੈਠੇ ਹਾਂ। ਉਹਨਾਂ ਨੂੰ ਆਪਣੀ ਸੁਰਤੀਆਂ ਬਿਰਤੀਆਂ ਦੇ ਅੰਦਰ ਲਿਆਣਾ ਕਰੋ ਤੇ ਪਾਵਨ ਸ਼ਬਦ ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਸੁਰਤ ਸੰਗਤਾਂ ਨਾਲ ਨਾਲ ਗਾਇਨ ਹੈ ਗੁਰੂ ਖਾਲਸਾ।
ਗਰੀਬ ਨਿਵਾਜ ਵਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਐਸੀ ਲਾਜ, ਐਸੀ ਲਾਜ, ਐਸੀ ਲਾਜ, ਐਸੀ ਲਾਜ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਜ, ਐਸੀ ਲਾਜ, ਐਸੀ ਲਾਜ, ਐਸੀ ਲਾਜ। ਗਰੀਬ ਨਿਵਾਜ ਵਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਐਸੀ ਲਾਜ, ਐਸੀ ਲਾਜ, ਐਸੀ ਲਾਜ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਵਾਰਡ ਨੰਬਰ ਤੇਰਾਂ ਤੇ ਚੌਦਾਂ ਦੀ ਸਮੂਹ ਸੰਗਤ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦਾ ਜੋ ਛੇ ਸੌ ਅੜਤਾਲੀਵਾਂ ਪ੍ਰਕਾਸ਼ ਦਿਹਾੜਾ ਹੈ, ਪੂਰੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੋ ਕੀ ਕਹਿਣਾ ਚਾਹੋਗੇ?
ਅਸੀਂ ਇਹੀਓ ਚਾਹੁੰਦੇ ਹਾਂ ਵੀ ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ, ਉਹ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭੇਦ ਭਾਵਨਾ ਨਹੀਂ ਹੋਣੀ ਚਾਹੀਦੀ। ਸਾਰੇ ਧਰਮ ਇੱਕ ਪਰਮਾਤਮਾ ਦੇ ਸਾਜੇ ਹੋਏ ਆ, ਪਰ ਨੀਤੀਆਂ ਅੱਜ ਦੇ ਥੱਲੇ ਆ ਕੇ ਕੁਛ ਗਲਤ ਹੋ ਗਈਆਂ, ਜਿਨ੍ਹਾਂ ਦੀ ਵਜ੍ਹਾ ਕਰਕੇ ਦੁਫਾੜਾਂ ਹੁੰਦੀਆਂ ਜਾ ਰਹੀਆਂ ਅਤੇ ਧਰਮ ਨੂੰ ਮਤਲਬ ਬਦਨਾਮ ਵੀ ਕੀਤਾ ਜਾ ਰਿਹਾ ਹੈ ਅਤੇ ਧਰਮ ਨੂੰ ਢਾਹ ਲਾਉਣ ਦੀ ਵੀ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਅਸੀਂ ਨਹੀਂ ਚਾਹੁੰਦੇ, ਪਰ ਅਸੀਂ ਇਹੀ ਉਹ ਚਾਹੁੰਦੇ ਹਾਂ ਕਿ ਹਰ ਧਰਮ ਦਾ ਇੱਕੋ ਨਿਸ਼ਾਨ ਹੋਵੇ ਔਰ ਸਾਰੀ ਦੁਨੀਆ ਇੱਕ ਝੰਡੇ ਥੱਲੇ ਆ ਕੇ ਇਸ ਨੂੰ ਮਨਾਉਣ ਅਤੇ ਦੁਨੀਆ ਦਾ ਆਨੰਦ ਮਾਣਨ। ਜੋ ਸ੍ਰਿਸ਼ਟੀ ਪਰਮਾਤਮਾ ਨੇ ਸਾਜੀ ਹੈ, ਇਹ ਸਿਰਫ ਇੱਥੇ ਇੱਕ ਦੂਏ ਦੇ ਨਾਲ ਮਿਲ ਜੁਲ ਕੇ ਵਧਾਉਣ ਦੀ ਬਣਾਈ ਹੈ, ਨਾ ਕਿ ਇਸ ਨੂੰ ਘਟਾਉਣ ਦੀ ਜਾਂ ਇਸ ਨੂੰ ਬਰਬਾਦ ਕਰਨ ਦੀ। ਇੰਨਾ ਕਹਿੰਦੇ ਹੋਏ ਅਸੀਂ ਇਹੀ ਕਹਿੰਦੇ ਹਾਂ ਵੀ ਸਾਰੇ ਮਿਲ ਜੁਲ ਕੇ ਹਰ ਧਰਮ ਨੂੰ ਆਪਣੇ ਆਪਣੇ ਤਰੀਕੇ ਦੇ ਵਿੱਚ ਦੂਏ ਧਰਮਾਂ ਦਾ ਵੀ ਕਦਰ ਕਰਦੇ ਹੋਏ ਮਨਾਉਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।